ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਖਡੂਰ ਸਾਹਿਬ ਤੋਂ ਦਲਜੀਤ ਸਿੰਘ ਨੰਬਰਦਾਰ ਕੋਈ ਵਾਰਸ ਪੰਜਾਬ ਵਾਲਿਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਵਾਸਤੇ, ਬਲਾਕ ਸੰਮਤੀ ਦੀ ਜਾਣੀ ਕਿ ਚੋਣ ਲੜਨ ਵਾਸਤੇ ਉਮੀਦਵਾਰ ਬਣਾਇਆ ਸੀ। ਉਹ ਜਿੱਤ ਗਿਆ ਪੰਜ ਸੌ ਸਤਵੰਜਾ ਵੋਟਾਂ ਦੇ ਨਾਲ। ਤੇ ਆ ਜਿਹੜੇ ਮੁੱਖ ਬੁਲਾਰੇ ਨੇ ਇਹਨਾਂ ਦੇ, ਇਹਨਾਂ ਨੇ ਪੋਸਟ ਪਾਈ ਹੈ ਕਿ ਮੁਬਾਰਕਾਂ ਹੋਣ। ਇਹਦੇ ਸਬੰਧ ਵਿੱਚ ਹੀ ਮੇਰੇ ਲਈ ਦੋ ਚਾਰ ਪੋਸਟਾਂ ਸਾਹਮਣੇ ਆਈਆਂ ਕਿ ਬੂਟਾ ਸਿੰਘ ਬੜੇ ਆਕੜ ਦੇ ਸੀ, ਘਮੰਡੀ ਸੀ, ਸਾਡਾ ਬੰਦਾ ਜਿੱਤ ਗਿਆ। ਤੁਹਾਡੇ ਬੰਦੇ ਪੂਰੇ ਪੰਜਾਬ ਵਿੱਚ ਜਿੱਤਣ, ਕੱਲਾ ਖਡੂਰ ਸਾਹਿਬ ਕਿਉਂ? ਜੇ ਮੈਨੂੰ ਕਹਿ ਦਿੰਦੇ ਵੀ ਸਾਡਾ ਬੰਦਾ ਜਿਤਾਉਣਾ ਹੈ, ਅਸੀਂ ਵੀ ਕਦਾ ਜਿਤਾ ਦਿੰਦੇ। ਪਹਿਲਾਂ ਅਕਲ ਦੇ ਅੰਨ੍ਹਿਓ ਗੱਲ ਸਮਝ ਤਾਂ ਲਿਆ ਕਰੋ ਵੀ ਤੁਹਾਨੂੰ ਕਹਿ ਕੀ ਰਹੇ ਆ। ਇਹ ਸਮਝ ਤੁਹਾਡੇ ਖਾਨੇ 'ਚ ਪੈਣੀ ਨਹੀਂ। ਮੰਨ ਲਓ ਗੱਲ, ਜੇ ਤੁਹਾਡਾ ਬੰਦਾ ਜਿੱਤ ਗਿਆ ਉੱਥੋਂ, ਤਾਂ ਜਿੱਤ ਕੇ ਕੀ ਕਰ ਲੂਗਾ? ਜਿਹੜਾ ਅੱਗੇ ਡਿਬਰੂਗੜ੍ਹ ਬੈਠਾ ਹੈ ਉਹਨੇ ਕੀ ਕਰ ਲਿਆ? ਜਿਹੜਾ ਫਰੀਦਕੋਟ ਵਾਲਾ ਜਿਤਾਇਆ ਉਹਨੇ ਕੀ ਕਰ ਲਿਆ? ਡਿਬਰੂਗੜ੍ਹ ਵਾਲਾ ਤਾਂ ਪਟੀਸ਼ਨਾਂ ਪਾਈ ਜਾਂਦਾ, ਪਰੋਲ ਦਿਓ, ਪਾਪਾ ਬੁੜਕੀ ਜਾਂਦਾ। ਜਦੋਂ ਕੰਮਾਂ ਦੀ ਗੱਲ ਹੁੰਦੀ ਹੈ ਉਦੋਂ ਕਹਿਣਗੇ ਸਾਨੂੰ ਤਾਂ ਲੋਕਾਂ ਨੇ ਕਿਹਾ ਹੀ ਨਹੀਂ ਕੰਮ ਕਰਾਉਣ ਵਾਸਤੇ। ਤੇ ਰਾਜਮਾਤਾ ਬੈਗ 'ਚ ਪਾਉਂਦੀ ਹੈ ਕੱਪੜੇ, ਏਅਰਪੋਰਟ ਤੇ ਚਲੀ ਜਾਂਦੀ ਹੈ, ਟਿਕਟ ਦੋ ਦਿਨ ਬਾਅਦ ਦੀ ਹੁੰਦੀ ਹੈ, ਵੀਜ਼ਾ ਖਤਮ ਹੁੰਦਾ ਹੈ, ਹਕੂਮਤ ਧੱਕਾ ਕਰਦੀ ਹੈ, ਉਹ ਰੌਲਾ ਪਾਈ ਜਾਂਦੀ ਹੈ। ਤੁਹਾਡਾ ਕੰਮ ਕੀ ਹੈ? ਜੇ ਸਰਬਜੀਤ ਤੋਂ ਪੁੱਛੋਗੇ, ਜੇ ਦੋ ਕਾਰਡ ਘੱਟ ਲੱਗਣ ਤਾਂ ਨਸ਼ਾ ਨਹੀਂ ਪੂਰਾ ਹੁੰਦਾ, ਜੇ ਵੱਧ ਲੱਗ ਜਾਣ ਫਿਰ ਕਮਲੀਆਂ ਮਾਰੀ ਜਾਂਦਾ, ਜਬਲੀਆਂ ਮਾਰੀ ਜਾਂਦਾ, ਮੇਰੇ ਫਿੰਗਰਪ੍ਰਿੰਟ ਨਹੀਂ ਮੈਚ ਹੁੰਦੇ, ਦਰਵਾਜ਼ਾ ਨਹੀਂ ਖੁੱਲਦਾ, ਮੇਰੇ ਕਬੂਤਰ ਭੁੱਖੇ ਮਰਦੇ ਕੋਠੀ ਵਿੱਚ। ਜੇ ਜਿੱਤ ਵੀ ਗਏ ਕਰਨਾ ਕੀ ਹੈ? ਜਿਹੜਾ ਉਹਨਾਂ ਨੇ ਰੰਗ ਲਾਤਾ ਉਹ ਲੱਗਿਆ ਹੋਇਆ ਮਾੜਾ ਮੋਟਾ, ਇਹ ਰੰਗ ਲਾ ਦੂ ਦਲਜੀਤ ਨੰਬਰਦਾਰ, ਕੀ ਕਰ ਲੂਗਾ ਇਹ? ਝੰਡਾ ਫੜ ਕੇ ਉੱਥੇ ਬਕਵਾਸ ਹੀ ਕਰਨਾ, ਜਿੰਦਾਬਾਦ ਜਿੰਦਾਬਾਦ, ਮੋਦੀ ਮੁਰਦਾਬਾਦ, ਫਿਰ ਚਾਰ ਪੰਜ ਪਰਚੇ ਹੋਰ ਹੋਣਗੇ, ਕੀ ਕੱਢੋਗੇ? ਇਹ ਜਿਹੜੀ ਬਲਾਕ ਸੰਮਤੀ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ, ਇਹਦੇ ਵਿੱਚ ਕੁਝ ਨਹੀਂ ਹੁੰਦਾ। ਇਹ ਤਾਂ ਜਿਹੜਾ ਸਰਕਾਰ ਦਾ ਬੰਦਾ ਕੋਈ ਜਿੱਤਿਆ ਹੁੰਦਾ ਮੇਨ ਵੱਡਾ, ਉਹਨੂੰ ਚੇਅਰਮੈਨ ਬਣਾ ਦੇਣਗੇ। ਤੁਹਾਡੇ ਪੱਲੇ ਕੀ ਹੈ?
ਸਵਾਦ ਤਾਂ ਫੇਰ ਆਉਣਾ ਸੀ ਨਾ ਜੇ ਤਰਨ ਤਾਰਨ ਤੇ ਸਨੀ ਨੂੰ ਜਿਤਾਉਂਦੇ, ਸਵਾਦ ਤਾਂ ਫੇਰ ਆਉਣਾ ਸੀ। ਚਲੋ ਇਹ ਵੀ ਗੱਲਾਂ ਛੱਡੋ, ਹੁਣ ਦੁਬਾਰਾ ਦੋ ਹਜ਼ਾਰ ਸਤਾਈ ਆਉਣੀ ਹੈ, ਉਦੋਂ ਗੁੱਭ ਗਵਾੜ ਕੱਢ ਲਿਓ, ਜਿਤਾ ਲਿਓ ਰਾਜਮਾਤਾ ਨੂੰ, ਛੇਵੇਂ ਭਾਪੇ ਨੂੰ ਜਿਤਾ ਲਿਓ, ਜਿਹੜਾ ਭਾਈ ਸਾਹਿਬ ਹੈ ਉਹਨੂੰ ਜਿਤਾ ਕੇ ਦੇਖ ਲਿਓ, ਫਿਰ ਲੱਗ ਜੂ ਪਤਾ। ਤੁਹਾਨੂੰ ਇਦਾਂ ਲੱਗਦਾ ਰਹਿੰਦਾ ਵੀ ਇਹ ਬੰਦਾ ਚੁੱਪ ਕਰ ਜੂ, ਅਸੀਂ ਚੁੱਪ ਕਰ ਜਾਂਗੇ। ਕਮਾਲ ਕਰਦੇ ਹੋ ਯਾਰ, ਤੁਹਾਡੇ ਖਾਨੇ 'ਚ ਕੋਈ ਗੱਲ ਕਦੀ ਕਿਉਂ ਨਹੀਂ ਵੜਦੀ? ਜਾਂ ਤੁਸੀਂ ਉਹ ਗੈਂਡੇ ਦੀ ਖੱਲ ਪਾਈ ਹੋਈ ਹੈ ਵੀ ਗੋਲੀ ਵੀ ਨਹੀਂ ਵੱਜਦੀ, ਪਾਣੀ ਵੀ ਨਹੀਂ ਅੰਦਰ ਜਾਂਦਾ, ਸੁਣਾਈ ਨਹੀਂ ਦਿੰਦਾ, ਜਾਂ ਉਦਾਂ ਦੇ ਹੋਏ ਤੁਸੀਂ? ਮਾੜੀ ਮੋਟੀ ਅਕਲ ਵਰਤ ਲਿਆ ਕਰੋ। ਇਹਨੂੰ ਪੁੱਛਿਓ, ਆ ਜਿਹੜਾ ਨੰਬਰਦਾਰ ਜਿਤਾਇਆ ਵੀ ਥਾਣੇ 'ਚ ਜਾ ਕੇ ਕੋਈ ਬੰਦਾ ਛੁਡਾ ਲਓਗੇ? ਅਗਲਾ ਫੜ ਕੇ ਛਿੱਤਰ ਫੇਰੂ ਵੀ ਆ ਜਾ ਆ ਜਾ ਆ ਜਾ। ਅਗਲੇ ਪਹਿਲੀ ਸ਼ੱਕ ਕਰ ਲੈਂਦੇ ਆ ਵੀ ਇਹ ਪਤਾ ਨਹੀਂ ਥਾਣੇ ਤੇ ਗੁੰਡਾਗਰਦੀ ਕਰਨਗੇ ਪਹਿਲਾਂ ਵਾਂਗੂ। ਉਹ ਤਾਂ ਉਦੋਂ ਤਾਂ ਛੱਡ ਤੇ ਗੁਰੂ ਸਾਹਿਬ ਦਾ ਸਰੂਪ ਲੈ ਕੇ ਬਾਗੇ। ਹੁਣ ਤਾਂ ਨਾ ਬੇਰੀ ਦੇ ਡੰਡੇ ਵਧੀਆ ਚਾਰ ਚਾਰ ਫੁੱਟ ਦੇ ਅਗਲੇ ਨੇ ਘੜ ਕੇ ਲਾਏ ਹੋਏ ਨੇ, ਸਪੈਦੇ ਦੇ ਨਵੇਂ ਗਿੱਲੇ। ਹੁਣ ਤਾਂ ਅਗਲੇ ਸੂਤ ਦੇਣਗੇ, ਸੂਤ ਲਾਸਾਂ ਪਾ ਦੇਣਗੇ। ਉਹ ਗੱਲ ਕਹਿਣੀ ਚਾਹੁੰਦਾ, ਕੁੱਟਣਗੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਮੂਧੇ ਪਾ ਕੇ। ਸਾਡਾ ਬੰਦਾ ਜਿੱਤ ਗਿਆ, ਮੁਬਾਰਕਾਂ ਹੋਣ। ਕਾਹਦੀਆਂ ਮੁਬਾਰਕਾਂ ਭਾਈ? ਉਹ ਜਿਹਦੀ ਫੋਟੋ ਲਾਈ ਹੈ ਉਹ ਦੁਖੀ ਹੈ ਵਿਚਾਰਾ, ਤੇ ਆਪ ਹੱਸੀ ਜਾਂਦੇ ਆ। ਤੇ ਜਿਹੜਾ ਤੁਹਾਡਾ ਆਕਾ ਹੈ ਨਸ਼ੇੜੀ ਡਿਬਰੂਗੜ੍ਹ ਬੈਠਾ ਹੈ, ਉਹਨੇ ਏਦਾਂ ਮੈਕ ਫੜਿਆ ਹੋਇਆ। ਇਹ ਕੀ ਕਹਿਣਾ ਚਾਹੁੰਦਾ ਵੀ ਇੱਕੋ ਹੀ ਜਿੱਤਿਆ ਸਾਡਾ, ਇੱਕੋ ਹੀ ਜਿੱਤਿਆ ਸਾਡਾ, ਬਸ ਇਹ ਤੋਂ ਵੱਧ ਕਹਿਣ ਦੀ ਲੋੜ ਨਹੀਂ। ਅਸੀਂ ਤੁਹਾਡੀਆਂ ਕਰਤੂਤਾਂ ਦੱਸਦੇ ਹਾਂ, ਤੁਹਾਡੇ ਨਾਲ ਕੋਈ ਵਿਰੋਧ ਨਹੀਂ। ਤੁਹਾਡੀਆਂ ਕਰਤੂਤਾਂ ਦੱਸਦੇ ਹਾਂ, ਤੁਹਾਡੇ ਨਾਲ ਕੋਈ ਵਿਰੋਧ ਨਹੀਂ। ਦੱਸ ਦਿਓ ਜਿਹੜਾ ਬੰਦਾ ਜਿਤਾਉਣਾ ਹੋਇਆ ਜਿਤਾ ਦਿਆਂਗੇ। ਤੁਹਾਡੇ ਵਰਗੇ ਹਰਾਮਖੋਰ ਨਹੀਂ ਵੀ ਬੀਬੀ ਖਾਲੜਾ ਨੂੰ ਤੁਸੀਂ ਵਰਤ ਲਿਆ, ਤੁਹਾਡੇ ਵਰਗੇ ਨਹੀਂ। ਜਿਹੜਾ ਵੀ ਕੌਮ ਦੇ ਲਈ ਗੱਲ ਕਰਦਾ ਨਾ ਬੰਦਾ ਸਿਧਾਂਤਾਂ ਦੇ ਮੁਤਾਬਕ, ਉਹ ਜਿਹੜਾ ਮਰਜ਼ੀ ਹੋਵੇ ਉਹਦੀ ਹੈਲਪ ਕਰਾਂਗੇ, ਉਹਦੇ ਨਾਲ ਖੜਾਂਗੇ, ਪਰ ਤੁਹਾਡੀ ਹਰਾਮਖੋਰਾਂ ਦੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।